ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਆ ਦੋਸਤੋ। ਖੇਮਕਰਨ ਰੋਡ ਦੇ ਉੱਪਰ ਤੁਸੀਂ ਵਿਜ਼ਿਟ ਕਰਨੀ ਆ ਪਿੰਡ ਅਲਗੋਂ ਕੋਠੀ, ਤੇ ਬਾਈ ਜਗਰੂਪ ਸਿੰਘ ਹੋਰਾਂ ਦੇ ਕੋਲੇ ਆਏ ਆ ਤੇ ਤਿੰਨ ਪਸ਼ੂ ਤੁਹਾਨੂੰ ਅੱਜ ਦਿਖਾ ਦਾਂਗੇ ਤੇ ਝੋਟੀਆਂ ਹੋਣਗੀਆਂ। ਠੀਕ ਹੈ ਜੀ, ਝੋਟੀਆਂ ਹੋਣਗੀਆਂ, ਪਹਿਲੇ ਪਹਿਲੇ ਸੂਬੇ ਦੂਜੇ ਸੂਬੇ ਦੇ ਵਿੱਚ ਪਸ਼ੂ ਹੋਣਗੇ। ਸੋ ਜਿਹੜਾ ਪਸ਼ੂ ਪਸੰਦ ਆਊਗਾ ਆਪਦੀ ਜਿਹੜੀ ਦੋਸਤੋ ਤਸੱਲੀ ਆ ਤੁਸੀਂ ਤਿੱਪ ਕੇ ਕਰ ਲਿਓ। ਜਿਹੜੇ ਗੱਭਣ ਪਸ਼ੂ ਨੇ, ਸੂਏ ਪਸ਼ੂ ਦੀ ਚੁਬਾਈ ਕਰ ਲਿਆ ਕਰੋ। ਗੱਲਬਾਤ ਆਪਾਂ ਬਾਈ ਜਗਰੂਪ ਦੇ ਨਾਲ ਕਰਾਂਗੇ ਦੋਸਤੋ। ਤੇ ਅੱਜ ਜਿਹੜੀ ਤਰੀਕ ਆ ਤੁਸੀਂ ਨੋਟ ਕਰ ਲਓ, ਕੋਈ ਬਾਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਕੋਈ ਡੇਢ ਵਜੇ ਦੁਪਹਿਰ ਦਾ ਹੈਗਾ। ਸੋ ਆਓ ਕਰਦੇ ਹਾਂ ਗੱਲਬਾਤ ਬਾਈ ਜਗਰੂਪ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਵੀਰ ਜਗਰੂਪ। ਸਭ ਤੋਂ ਪਹਿਲਾਂ ਵੀਰ ਜਗਰੂਪ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਰਾ, ਠੀਕ ਠਾਕ ਹੋ?
ਹਾਂਜੀ ਐ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੇ?
ਬਹੁਤ ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ। ਤੇ ਅੱਜ ਜਗਰੂਪ ਬਾਈ ਅ, ਪਸ਼ੂ ਕਿੰਨੇ ਵਿਕਾਊ ਆਪਣੇ ਕੋਲ?
ਪਸ਼ੂ ਵੀਰ ਜੀ ਚਾਰ ਆ ਤੇ ਇੱਕ ਉਹ ਪਰਲੀ ਮੱਝ ਵੇਖੀ ਆ, ਆ ਤਿੰਨਾਂ ਦੀ ਆਪਾਂ ਵੀਡੀਓ ਪਾਵਾਂਗੇ ਜੀ।
ਚਾਰ ਆ ਜੀ। ਹਾਂਜੀ ਠੀਕ ਹੈ ਵੀਰੇ। ਚਾਰ ਪਸ਼ੂ ਹੈ ਭਰਾਵੋ ਤੇ ਇੱਕ ਫਿਲਹਾਲ ਜਿਹੜੀ ਆ ਉਹ ਸੇਲ ਹੋ ਚੁੱਕੀ ਹੈ। ਠੀਕ ਆ, ਤਿੰਨਾਂ ਦੀ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਝੋਟੀਆਂ ਚੰਗੀਆਂ ਨੇ, ਪਿਆਰੀਆਂ ਝੋਟੀਆਂ ਨੇ, ਤੇ ਰੇਟ ਪੜਤਾ ਵੀ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਕੋਈ ਜਾਇਜ਼ ਵੇਖਣ ਦੇ ਵਿੱਚ ਮਿਲੂਗਾ।
ਹਾਂਜੀ,
ਸੋ ਪਸ਼ੂ ਵੀ ਦਿਖਾਵਾਂਗੇ, ਪਰ ਉਹਦੇ ਨਾਲ ਜਿਹੜਾ ਰਿਲੇਟ ਕਰਦਾ ਹੋਊਗਾ ਰੇਟ ਵੀ ਬਿਲਕੁਲ ਭਾਅ ਪੜਤਾ ਜਿਹੜਾ ਜਾਇਜ਼ ਆ। ਤੇ ਜਗਰੂਪ ਬਾਈ, ਅੱਜ ਰੇਟ ਪੜਤੇ ਵੀ ਜਿਵੇਂ ਹਰ ਵਾਰ ਦੀ ਤਰ੍ਹਾਂ ਬਿਲਕੁਲ ਜਾਇਜ਼ ਆ।
ਬਿਲਕੁਲ ਜਾਇਜ਼ ਵੀਰ ਜੀ,
ਠੀਕ ਆ, ਤੇ ਪਸ਼ੂ ਵੀ ਚੰਗੇ ਆਉਂਦੇ ਹਨਾ।
ਪਸ਼ੂ ਚੰਗੇ, ਪਹਿਲਾਂ ਨਾ ਦੂਜਣਾ।
ਠੀਕ ਆ, ਬਾਕੀ ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸੇ ਤਰ੍ਹਾਂ ਹੀ ਤੁਰੇ ਆਉਂਦੇ ਆ, ਨਵੇਂ ਪੁਰਾਣੇ ਹੋਈ ਜਾਂਦੇ ਆ।
ਹਾਂਜੀ।
ਠੀਕ ਆ, ਆਓ ਕਰੀਏ ਸਾਂਝੀ ਗੱਲਬਾਤ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਆਪਾਂ ਝੋਟੀ ਦਿਖਾ ਰਹੇ ਆ।
ਆ ਵੀਰ ਜੀ ਪਹਿਲਾ ਸੂਆ ਝੋਟੀ ਸੂਣ ਵਾਲੀ,
ਅੱਛਾ ਜੀ, ਪਹਿਲਣ ਝੋਟੀ ਨੇ ਸੂਣਾ, ਪਹਿਲਾ ਸੂਆ, ਤੇ ਆਹ ਝੋਟੀ ਤੁਸੀਂ ਵੇਖ ਲਓ ਜੀ।
ਬਿਲਕੁਲ ਕੂਲੀ, ਢਾਈਆਂ ਤਿੰਨਾਂ ਸਾਲਾਂ ਦੀ ਹੋਊ ਝੋਟੀ ਅਜੇ।
ਹੂੰ ਢਾਈ ਤਿੰਨ ਸਾਲ ਉਮਰ ਹੈ।
ਹਾਂਜੀ, ਬੜੀ ਠੰਡੀ ਧੀਰੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਮੂੰਹ ਮੱਥਾ ਜੇ, ਆਹ ਫੇਸ ਕੁਆਲਿਟੀ ਇਹਦੀ ਹੈਗੀ ਹੈ।
ਮੁੱਲ ਵੀ ਸੰਧੂ ਸਾਹਿਬ ਬਿਲਕੁਲ ਬੜਾ ਜਾਇਜ਼ ਹੋਊਗਾ ਇਹਦਾ, ਟੋਕਣਾ ਮੱਝਾਂ ਵਾਲਾ।
ਠੀਕ ਹੈ। ਅੱਛਾ ਜੀ, ਨਹੀਂ ਝੋਟੀ ਚੰਗੀ ਹੈ ਤੇ ਮੁੱਲ ਵੀ ਚਲੋ ਜਾਇਜ਼ ਆ, ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਹਾਂਜੀ,
ਤੇ ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਦਿਨ ਵੀਰ ਜੀ ਇੱਕ ਹਫ਼ਤਾ ਲੈ ਜੂਗੀ।
ਇੱਕ ਹਫ਼ਤਾ। ਠੀਕ ਆ, ਇੱਕ ਹਫ਼ਤਾ ਭਰਾਵੋ ਸਮਾਂ ਲੈ ਜੂਗੀ। ਠੀਕ ਆ, ਤੋਰ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਤੇ ਪੂਰੀ ਨਿੱਗਰ ਝੋਟੀ ਆ ਦੋਸਤੋ। ਬਾਕੀ ਕੱਦ ਜਿਹੜਾ ਮੀਡੀਅਮ ਕੱਦ ਤੁਸੀਂ ਮੰਨ ਲਓ। ਠੀਕ ਆ, ਵੇਲ ਬੇਸ਼ੱਕ ਥੋੜ੍ਹੀ ਜਿਹੀ ਸ਼ਾਰਟ ਆ, ਵੇਲ ਦੀ ਘੱਟ ਆ, ਪਰ ਕੱਦ ਜਿਹੜਾ ਮੀਡੀਅਮ ਹਾਈਟ ਦੇ ਵਿੱਚ ਆ ਤੇ ਹਵਾਨਾ ਕਾਫੀ ਸੋਹਣਾ ਹੈਗਾ।
ਚੌੜੀ ਚੱਕੀ ਬਹੁਤ ਆ।
ਆਹ ਵੇਖੋ, ਠੀਕ ਆ ਜੀ। ਥਣ ਦੇ ਬਾਅਦ ਬਿਲਕੁਲ ਤੁਹਾਡੇ ਸਾਹਮਣੇ ਆ, ਅਗਲੇ ਪਿਛਲੇ ਥਣ ਤੁਸੀਂ ਵੇਖ ਲਓ, ਠੀਕ ਆ। ਤੇ ਬਣੀ ਥਾਣੀ ਪੂਰਾ ਪਈ ਹੈ, ਪੂਰੀ ਤਿਆਰੀ ਇੱਕ ਹਿਸਾਬ ਦੀ ਕੀਤੀ ਪਈ ਆ। ਦਿਨ ਹਜੇ ਜੇ ਪੰਜ ਚਾਰ ਦਿਨ ਕੋਈ ਹਫਤਾ ਕੱਢ ਗਈ ਹੋਰ ਗੱਲ ਬਣ ਜੂਗੀ, ਬਾਕੀ ਪੰਜ ਚਾਰ ਦਿਨ ਤਾਂ ਲਾਜ਼ਮੀ ਹਜੇ ਲੈ ਜੂਗੀ, ਠੀਕ ਆ।
ਇਹ ਵੀਰ ਜੀ ਇਹ ਘਰ ਚੋਣ ਵਾਲੇ ਨੂੰ ਨਾ ਬਹੁਤ ਚੰਗੀ ਮੱਝ ਹੈ।
ਹਾਂ
ਜੇ ਆਪਾਂ ਲੈਨੇ ਕੋਈ ਤੋਕੜ ਲੈਨੇ ਆ ਦੋ ਚਾਰ ਕਿਲੋ ਵਾਲੀ, ਉਹ ਵੀ ਆਪਾਂ ਨੂੰ ਪੰਜਾਹ ਪਚਵੰਜਾ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਬਿਲਕੁਲ, ਹੂੰ ਬਿਲਕੁਲ,
ਤੇ ਇਹ ਤੋਂ ਦੁੱਧ ਵੀ ਵੀਰੇ ਅੱਠ ਕਿਲੋ ਕੋਈ ਸੇਵਾ ਕਰੀ ਜਾਊ ਦਿੱਤੀ ਜਾਣਾ ਇਹਨੇ।
ਤੋਕੜ ਨਹੀਂ ਮਿਲਦੀ ਇਹਦੇ। ਬਿਲਕੁਲ। ਸੋ ਆਹ ਦੇਖੋ ਜੀ, ਠੀਕ ਆ। ਥਣ ਥੁਣ ਬਹੁਤ ਵਧੀਆ ਕਮਾਲ ਦਾ ਥਣ ਆ, ਸਾਈਜ਼ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ, ਠੀਕ ਆ।
ਠੰਡੀ ਬੜੀ ਸੰਧੂ ਸਾਹਿਬ।
ਆਹ ਦੇਖੋ ਵੀ ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਦੋਸਤੋ ਪਸ਼ੂ ਸੀਲ ਸਾਊ ਆ, ਠੀਕ ਆ।
ਹਾਂਜੀ,
ਪਹਿਲਾਂ ਝੋਟੀ ਆ, ਨਵੀਂ ਝੋਟੀ ਆ, ਸੋ ਜਿੰਨੇ ਮਰਜ਼ੀ ਸੂਬੇ ਪੀ ਕੇ ਜਿਹੜਾ ਬੰਦਾ ਬਾਅਦ ਵਿੱਚ ਵੀ ਜਿਹੜਾ ਦੋਸਤੋ ਆਪਦਾ ਸੇਲ ਕਰ ਸਕਦਾ। ਤੇ ਜਗਰੂਪ ਵੀਰੇ ਲੈਣ ਦੇਣ ਦਾ ਕੀ ਕਰਦੇ ਮੁੱਲ?
ਮੁੱਲ ਤੇ ਜੀ ਕਰਦਾ ਵੀਰ ਜੀ ਪੰਜਾਹ ਹਜ਼ਾਰ ਹੀ ਵੱਟ ਲਈਏ।
ਹਾਂ,
ਹਾਂ ਨਾ ਸੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ।
ਸੰਤਾਲੀ ਹਜ਼ਾਰ ਦੀ, ਠੀਕ ਹੈ।
ਹਾਂਜੀ, ਹੋਰ ਆਏ ਦਾ ਪੰਜ ਸੌ ਮਾਨਤਾਨ ਕਰ ਦਾਂਗੇ, ਸਾਢੇ ਛਿਆਲੀ ਦੇ ਦਾਂਗੇ।
ਠੀਕ ਆ, ਸਾਢੇ ਛਿਆਲੀ ਦੀ, ਠੀਕ ਹੈ।
ਹਾਂਜੀ
ਸਾਢੇ ਛਿਆਲੀ ਦੀ ਦੋਸਤੋ ਬਹੁਤ ਸੋਹਣੀ ਝੋਟੀ ਆ ਤੇ ਕੱਦ ਕਾਠੀ ਚੰਗਾ।
ਹਾਂਜੀ, ਐ ਤੋਂ ਨਾ ਵੀਰ ਕੋਈ ਘਟਾਵੇ, ਸਾਢੇ ਛਿਆਲੀ ਹਜ਼ਾਰ ਦੀ ਤੋਕੜ ਮੱਝ ਨਹੀਂ ਆਉਂਦੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਕੋਈ ਸ਼ੱਕ ਨਹੀਂ ਗਾ।
ਹਾਂਜੀ, ਤਾਂ ਆਪਾਂ ਸੱਜਰ ਝੋਟੀ ਦੇ ਦਿੰਦੇ ਆ, ਉਹ ਵੀ ਨਵੀਂ ਝੋਟੀ। ਤੇ ਪਿੱਛੇ ਦੀ ਵੀਰ ਜੀ ਆਪਣੀ ਗਰੰਟੀ, ਜੇ ਕਿਤੇ ਪਿੱਛਾ ਕੱਢਦੀ ਹੋਵੇ ਤਾਂ ਆਪ ਮੱਝ ਉਸ, ਹਾਂਜੀ ਉਹ ਆਪਣੀ ਗਰੰਟੀ।
ਹੂੰ ਹੂੰ ਭਾਰ ਪਿੱਛੇ ਦੀ ਹੈ ਨਾ, ਬਾਕੀ ਤਿੱਪਣ ਤੁੱਪਣ ਵਧੀਆ ਇੱਕ ਨੰਬਰ, ਠੀਕ ਹੈ ਜੀ।
ਤੇ ਆਪਣੇ ਇੱਕ ਨੰਬਰ ਵੀਰ ਜੀ।
ਤੇ ਝੋਟੀ ਚੰਗੀ ਆ ਭਰਾਵੋ, ਪਸੰਦ ਆਊਗੀ। ਪਸ਼ੂ ਜੇਕਰ ਦੋਸਤੋ ਇਹੋ ਜਿਹੇ ਹਿਸਾਬ ਕਿਤਾਬ ਦਾ ਵੰਡ ਦਾ ਮਿਲੇ ਤੇ ਘਰੇਲੂ ਘਰੇ ਰੱਖਣ ਲਈ ਪਸ਼ੂ ਆ, ਜ਼ਰੂਰ ਖਰੀਦ ਲੈਣਾ ਚਾਹੀਦਾ, ਠੀਕ ਆ। ਤੇ ਆਹ ਹੋ ਗਈ ਪਹਿਲੇ ਨੰਬਰ ਤੇ ਝੋਟੀ। ਇੱਕ ਸੈਕਿੰਡ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੀ, ਇਹ ਸੂਈ ਆ ਵੀ ਜਗਰੂਪ, ਠੀਕ ਆ।
ਹਾਂਜੀ ਆ ਵੀਰ ਜੀ ਸੂਈ ਕੱਲ ਦੀ ਸੂਈ ਝੋਟੀ।
ਇਹ ਕੱਲ੍ਹ ਦੀ ਸੂਈ ਆ। ਤੇ ਆਹ ਤੁਸੀਂ ਵੇਖੋ ਥਣ, ਥਣ ਪ੍ਰੋਪਰ ਇਹਦੇ ਵੀ ਬਹੁਤ ਸੋਹਣੇ ਆ, ਕੱਲਾ ਕੱਲਾ ਨਖੇੜ ਦੇ ਵਿੱਚ ਥਣ, ਚਾਰੇ ਥਣਾਂ ਦੀ ਵਿੱਥੀ ਜਿਹੜੀ ਆ ਉਹ ਤੁਸੀਂ ਆ ਦੇਖੋ। ਤੇ ਸੂਆ ਜਗਰੂਪ ਕਿੰਨਵਾਂ ਹੋਊ?
ਸੂਆ ਵੀਰ ਜੀ ਇਹ ਵੀ ਪਹਿਲਾ।
ਪਹਿਲਣੀ ਹੈ ਵੀ, ਠੀਕ ਆ।
ਹਾਂਜੀ ਪਹਿਲਾ।
ਕੱਦ ਕੁੱਦ ਇਹਦਾ ਸਗੋਂ ਫੁੱਲ ਕੱਦ ਆ ਗਿਆ ਹਨਾ, ਵੱਡੀਆਂ ਝੋਟੀਆਂ ਮੱਝਾਂ ਦੇ ਵਿੱਚ ਕੱਦ ਆ।
ਇਹ ਹੈਗੀ ਢਾਲੀ ਜੇ, ਫੁੱਲ ਵੱਡੀਆਂ ਮਹਿੰਦਾ ਕੱਦ, ਫੇਸ ਕੁਆਲਿਟੀ ਵਿਖਾਓ।
ਤੇ ਆਹ ਵੇਖੋ ਜਰਾ, ਠੀਕ ਆ, ਸਿੰਗੀ ਸੁੰਗੀ ਵਿਖਾਉਣੇ ਆ। ਬਾਕੀ ਪਿੱਠ ਪੂੜਾ ਵਿਆਹ ਜਿਹੜਾ ਦੋਸਤੋ ਵੇਖੋਗੇ ਪੂਰਾ ਚੌੜਾਈ ਦੇ ਵਿੱਚ ਪਿੱਠ ਪੂੜਾ ਪੂਰਾ ਰਾਜੀ ਆ, ਫੁੱਲ ਵਜਨ ਵਾਲੀ ਆ।
ਹਾਂਜੀ ਢਾਲੀ ਇੱਕ।
ਆਹ ਵੇਖ, ਠੀਕ ਆ। ਇੱਕ ਸਿੰਗੋਂ ਜੇਕਰ ਵੇਖੀ, ਇੱਕ ਬਿਲਕੁਲ ਗੁਲਾਈ ਦੇ ਵਿੱਚ ਆ ਸਿੰਘ, ਤੇ ਇੱਕ ਬਿਲਕੁਲ ਅੱਗੇ ਢੇਲੀ ਜਿਵੇਂ ਹੁੰਦਾ ਪਸ਼ੂ ਢੇਲਾ, ਤੇ ਉਹ ਸਿੰਘ ਜਿਹੜਾ ਦੋਸਤੋ ਇੱਕ ਹੈਗਾ, ਠੀਕ ਆ, ਢਾਕ ਤਲਵਾਰੀ।
ਹਾਂਜੀ ਸੰਧੂ ਸਾਹਿਬ ਢਾਲੀ ਮਾਈ ਢਾਲੀਆਂ ਮੱਝਾਂ ਤੁਹਾਨੂੰ ਪਤਾ ਕਰਮ ਵਾਲੀਆਂ ਦੁੱਧ ਬਥੇਰਾ ਦਿੰਦੀਆਂ।
ਹੂੰ ਇਹ ਵੀ ਜਿਹੜੀ ਨਸਲ ਆ ਇੱਕ।
ਹਾਂਜੀ
ਤੇ ਜਗਰੂਪ ਐ ਨੂੰ ਤੋੜ ਦਈਏ ਥੋੜਾ ਜਿਹਾ, ਐ ਨੂੰ ਤੋੜ ਦੋ, ਲੰਮਾ ਤੋੜ ਦੇ।
ਜੇ ਇਹਨੂੰ ਆਖ ਇੱਕ ਬੇਲ ਵਿਖਾਓ ਇਹਦੀ ਮਾਈ ਦੀ।
ਹਾਂ ਵੇਲ ਬੜੀ ਆ, ਉਚਾਈ ਕੱਦ ਕਾਠ ਕਾਫੀ ਸੋਹਣਾ, ਠੀਕ ਆ। ਤੇ ਥਣ ਭਾਂਡਾ ਚੰਗਾ ਜੀ। ਬੱਚਾ ਇਹਦੇ ਥੱਲੇ ਕੀ ਪਾਇਆ ਜੀ?
ਹਾਂਜੀ ਕੱਟੀ ਵੀਰ ਜੀ।
ਕੱਟੀ ਆ ਮਗਰ ਇਹਦੇ,
ਹਾਂਜੀ ਆ ਜਾਓ ਵਿਖਾ।
ਕੱਟੀ ਮਗਰ ਤੇ ਝੋਟੀ ਪਸੰਦ ਆਊਗੀ। ਬਾਕੀ ਥਣ ਥੂਣ ਕੁਆਲਿਟੀ ਵਾਲਾ ਪੂਰਾ ਮੁੱਠੀ ਵਾਲਾ। ਆਹ ਵੇਖੋ,
ਪਹਿਲਾਂ ਝੋਟੀ ਕੱਟੀ ਵਿਖਾ ਦਿਓ, ਵੱਧ ਵਧੀਆ ਚੜਦੀ ਆ, ਸਾਲ ਤੇ ਵਧੀਆ ਆਉਂਦੀ ਆ।
ਲਓ ਜੀ, ਹਾਂ ਬਿਲਕੁਲ ਗਿੱਲਾ ਨਾੜੂ।
ਆ ਨਾੜੂ ਵਿਖਾ ਦਿਓ, ਕਈ ਵੀਰ ਆਖ ਦਿੰਦੇ ਨੇ ਆ ਨਾੜੂ ਵਿਖਾ ਦਿਓ।
ਲਓ ਜੀ, ਠੀਕ ਹੈ ਜੀ, ਗਿੱਲਾ ਨਾੜੂ ਬੱਚੇ ਦੇ ਨਾਲ। ਆਹ ਦੇਖੋ ਜਰਾ, ਠੀਕ ਹੈ ਜੀ।
ਚਵਾ ਵੀਰ ਬੜਾ ਲੱਗਾ।
ਹੂੰ ਸੋ ਸੋਹਣੀ ਮਿਲਕ ਦੀ ਜਿਹੜੀ ਦੋਸਤੋ ਆਸ ਹੈਗੀ ਆ, ਝੋਟੀ ਚੰਗੀ ਆ, ਪੂਰੀ ਜਾਨ ਵਜਨ ਵਾਲੀ ਆ ਤੇ ਸੋਹਣੇ ਦੁੱਧ ਪਾਉਣ ਦੀ ਸੰਭਾਵਨਾ ਪੂਰੀ ਆ। ਤੇ ਹੁਣ ਜਗਰੂਪ ਕੋਈ ਦੋ ਡੰਗ, ਇੱਕ ਇੱਕ ਡੰਗ ਦੀ ਚਵਾਈ ਹੋਈ ਬੋਲੇ ਦੀ ਹੋ ਗਈ ਆ।
ਹਾਂਜੀ, ਨਹੀਂ, ਦੋ ਡੰਗ ਚਵਾਈ ਹੋ ਗਈ ਆ। ਹਾਂਜੀ ਵੀਰ ਜੀ, ਆਪਣੇ ਪੰਜ ਕਿਲੋ ਬੋਲੇ ਸਟਾਰਟਿੰਗ ਹੈਗੀ ਝੋਟੀ।
ਤੇ ਕੀ ਹੈਗਾ ਥੱਲੇ? ਪੰਜ ਕਿੱਲੇ, ਪੰਜ ਕਿਲੋ ਸਟਾਰਟ ਕੀਤਾ।
ਹਾਂਜੀ, ਸਟਾਰਟਿੰਗ।
ਤੇ ਚਵਾਈ ਵਧੀਆ, ਕੋਈ ਭੂਰ ਛਟਾ ਬੜੀ ਸੋਹਣੀ ਪੋਲੀ ਚਵਾਈ ਹੈ।
ਚਵਾਈ ਵੀਰ ਇੱਕ ਨੰਬਰ, ਭੂ ਕੋਈ ਪੂਰ ਛੱਟਾ ਨਹੀਂ, ਨਾੜ ਗੰਢ ਨਹੀਂ ਆ, ਮੋਟੀ ਮੋਟੀ ਧਾਰ ਆ।
ਹੂੰ ਲਓ ਜੀ,
ਇੱਕ ਵਾਰ ਵਿਖਾਓ ਲੇਵਾ ਕਿੱਡਾ ਸਾਫ, ਥਾਣ ਵਿਖਾਓ।
ਠੀਕ ਆ। ਆ
ਇਹ ਵੀਰ ਜੀ ਝੋਟੀ ਦਾ ਦੁੱਧ ਨਹੀਂ ਥੱਲੇ ਛੱਡਿਆ, ਆਪ ਸਮਾਈ ਆ, ਪਤਾ ਲੱਗ ਜੇ ਕਿਸੇ ਵੀਰ ਭਰਾ ਨੂੰ ਥਾਣ ਕਿੰਨੇ ਝੋਟੀ ਕੱਢਦੀ ਹੈ।
ਹਾਂ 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 ਬਿਲਕੁਲ ਬਿਲਕੁਲ। ਨਖੇੜ ਚੰਗਾ ਭਰਾਵੋ, ਪਸੰਦ ਆਊਗੀ ਝੋਟੀ।
ਨਖੇੜ ਚ
ਓਵਰਆਲ ਜਿੰਨੀ ਹੈ ਸਾਰੀ ਪਸੰਦ ਆ, ਇੱਕ ਡਿਫਰੈਂਟ ਜੀ ਚੀਜ਼ ਆ। ਠੀਕ ਆ ਜੀ। ਤੇ ਪਿੱਠ ਪੁੜੇ ਦੀ, ਕੱਦ ਕਾਠ ਦੀ ਹਰ ਇੱਕ ਪਾਸਿਓਂ ਪੂਰੀ ਆ।
ਕੱਦ ਵਿਖਾ ਦਿਓ ਫੁੱਲ ਵੱਡਾ।
ਸੋ ਦੂਰੋਂ ਨੇੜੇ ਆਉਣਾ ਕਿਸੇ ਵੀਰ ਨੇ, ਪੂਰੀ ਤਸੱਲੀ ਵਾਲੀ ਆ, ਕੱਦ ਕਾਠ ਸੋਹਣਾ ਤੇ ਥਣ ਲੇਵੇ ਦੀ ਬੜੀ ਸਫਾਈ। ਤੇ ਜਗਰੂਪ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਇਹਦਾ ਵੀਰ ਜੀ ਚੁਹੱਤਰ ਹਜ਼ਾਰ, ਪੰਜ ਹਜ਼ਾਰ ਵਿੱਚੋਂ ਛੋਟ ਕਰ ਦਾਂਗੇ।
ਅੱਛਾ ਜੀ, ਚੁਹੱਤਰ ਚੋਂ
ਹਾਂਜੀ, ਹਜ਼ਾਰ ਘੱਟ ਸੱਤਰ ਦੇ ਦਾਂਗੇ। ਹਾਂ ਨਾ।
ਹਜ਼ਾਰ ਘੱਟ ਸੱਤਰ ਦੀ।
ਹਾਂਜੀ, ਨਵੀਂ ਝੋਟੀ ਵੀਰ, ਦੁੱਧ ਵੀ ਦਸ ਕਿਲੋ ਦਊਗੀ, ਮਗਰ ਕੱਟੀ।
ਠੀਕ ਹੈ, ਨਾਲੇ ਨਵੀਂ ਝੋਟੀ ਹੈ। ਬਿਲਕੁਲ ਬਿਲਕੁਲ। ਤੇ ਮਗਰ ਵੀ ਕੱਟੀ ਹੈ। ਠੀਕ ਹੈ, ਆਪ ਦੋਸਤੋ ਝੋਟੀ ਹੈ ਤੇ ਮਗਰ ਇਹਦੇ ਕੱਟੀ। ਠੀਕ ਆ, ਤੇ ਪੂਰੀ ਵਧੀਆ ਜੋੜੀ ਆ। ਸੱਤਰ ਹਜ਼ਾਰ ਦੇ ਵਿੱਚੋਂ ਵੀ ਕੋਈ ਛੋਟ ਛਾਪਾ ਮੌਕੇ ਦੀ ਖੇਡ ਹੈਗੀ ਆ, ਉਹ ਵੀ ਹੋ ਜਾਊਗਾ। ਪੂਰੀ ਜ਼ਬਾਨ ਆ, ਕੱਦ ਕਾਠ ਦੀ ਬੜੀ ਸੋਹਣੀ ਲੱਗੀ ਆ। ਤੇ ਥਣ ਚਵਾ ਪਸਮਾ ਵੀਰ ਤੋਂ ਪੁੱਛ ਲਿਆ ਵੀ ਇੱਕ ਨੰਬਰ ਜਿਹੜਾ ਚਵਾ ਪਸਮਾ ਹੈ। ਠੀਕ ਆ, ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਫੇਰ ਦਿਖਾਉਣੀ ਆ। ਕਾਫੀ ਸੋਹਣਾ ਚੰਗਾ ਖਾਸਾ ਥਣ ਆ, ਆ ਵੇਖੋ।
ਅਗਲੇ ਥਣ ਮੈਂ ਦਿਖਾ।
ਠੀਕ ਆ, ਆ ਬਹਿਣੀ ਵਾਲੇ ਪਾਸਿਓਂ ਦਿਖਾਉਣੇ ਜਿਹੜੇ ਬੰਨੇ ਚਵਾਈ ਕਰਦੇ ਆ। ਆਹ ਦੇਖੋ ਜਰਾ। ਠੀਕ ਆ ਜੀ, ਵੀ ਕੋਈ ਭੁਲੇਖੇ ਵਾਲੀ ਚੀਜ਼ ਨਹੀਂ ਹੈਗੀ ਕਿ ਅਗਲੇ ਸੱਜੀ ਖੱਬੀ ਬਹਿਣੀ ਦੇ ਵਿੱਚ ਨਾ ਕਾਫੀ ਜ਼ਿਆਦਾ ਵੀ ਅੱਠ ਅੱਠ ਸੱਤ ਸੱਤ ਇੰਚ ਦਾ ਗੈਪ ਆ। ਤੇ ਬੇਸ਼ੱਕ ਅਗਲੇ ਪਿਛਲੇ ਥਣਾਂ ਦਾ ਕੋਈ ਤਿੰਨ ਤੋਂ ਚਾਰ ਇੰਚ ਚੱਪੇ ਚੱਪੇ ਦੀ ਵਿੱਥ ਆ। ਤੇ ਮੂੰਹ ਮੱਥਾ ਪੂਰਾ ਸੋਹਣਾ ਤੇ ਸੱਤਰ ਹਜ਼ਾਰ ਤੋਂ ਮਾਨਤਾਨ ਜਿਹੜਾ ਹੋ ਜਾਊਗਾ। ਠੀਕ ਆ, ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ niliravi ਦਾ ਨਗੀਨਾ, ਨੀਲੀ ਦਾ ਨਗੀਨਾ ਦਿਖਾਉਣੇ ਆ ਦੋਸਤੋ, ਤੀਜੇ ਨੰਬਰ ਤੇ ਆ। ਇਹ ਵੀ ਝੋਟੀ ਆ, ਦੂਜਾ ਸੂਆ ਸੂਣਾ ਜੀ ਇਹਨੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ। ਹਾਂਜੀ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ, ਸਾਰ ਤੇ ਨਿਸ਼ਾਨੀ ਵੀ ਹੈਗੀ ਜੀ।
ਅੱਛਾ ਜੀ। ਹੂੰ ਲਓ ਜੀ, ਬਹੁਤੇ ਵੀਰ ਜਿਹੜੇ ਭਾਲਦੇ ਨਾ ਬਰੀਕੀ ਵਾਲੀ ਨਿਸ਼ਾਨੀ, ਵੀ ਸਾਰ ਤੇ ਨਿਸ਼ਾਨ ਜਿਹੜਾ ਦੋਸਤੋ ਉਹ ਮਿਲੂਗਾ ਤੁਹਾਨੂੰ ਬਿਲਕੁਲ ਚਾਰੇ ਪੈਰ ਧੋਤੇ।
ਹਾਂਜੀ, ਅਗਲਿਆਂ ਪੈਰਾਂ ਤੇ ਨਿਸ਼ਾਨ।
ਮਗਰ ਮਾਰਕਿੰਗ ਵੇਖੋਗੇ ਡੇਢ ਡੇਢ ਗਿੱਠ, ਅਗਲੇ ਪੈਰਾਂ ਤੇ ਜਵਾਬ ਪੂਰਾ ਹੈਗਾ, ਬਿਲਕੁਲ ਗਿੱਟੇ ਤੱਕ ਜਿਹੜਾ ਦੋਸਤੋ ਵਾਈਟ ਹੈਗੇ ਆ, ਧੋਤੇ ਨੇ। ਠੀਕ ਆ, ਅੱਖ ਬਿੱਲੀ ਮਣਕੀ ਆ, ਤੁਹਾਨੂੰ ਜਦੋਂ ਦਿਖਾਇਆ ਫੇਸ ਕੁਆਲਿਟੀ ਤੋਰ ਕੇ ਉਦੋਂ ਵੀ ਪਤਾ ਲੱਗ ਜੂਗਾ। ਮੱਥਾ ਬੱਲਾ ਤੇ ਪਿੱਠ ਪੁੜੇ ਦੀ ਕਾਫੀ ਸੋਹਣੀ ਆ, ਚੜਾਈ ਪਿੱਠ ਪੁੜੇ ਵਾਲੀ ਕਾਫੀ ਤੇ ਪਤਲੇ ਪਿੰਡੇ ਦੀ।
ਇਹ ਵੀਰ ਜੀ ਪਹਿਲੇ ਸੂਏ ਝੋਟੀ ਨੇ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਐਤਕੀ ਝੋਟੀ ਜ਼ਿਆਦਾ ਨਹੀਂ, ਬਾਰਾਂ ਤੇਰਾਂ ਲੀਟਰ ਦਊਗੀ।
ਹਾਂ, ਪਹਿਲਣ ਨੇ। ਅੱਛਾ ਐਤਕਾਂ ਵੀ ਠੀਕ ਆ, ਪਾ ਦਊਗੀ ਝੋਟੀ, ਕੱਦ ਕਾਠ ਵਾਲੀ ਆ।
ਹਾਂਜੀ, ਪਾ ਦੂਗੀ। ਹਾਂਜੀ, ਕੱਦ ਕਾਠ ਵਾਲੀ, ਫੁੱਲ ਵੱਡੇ ਕੱਦ ਦੀ ਆ, ਪੁੱਠਾ ਵੇਖੋ ਕਿੱਡਾ ਚੌੜਾ ਝੋਟੀ ਦਾ, ਪੂਰੀ ਸੰਭੀ ਹੋਈ ਆ।
ਠੀਕ ਆ, ਬਿਲਕੁਲ। ਲਓ ਜੀ, ਠੀਕ ਆ। ਤੇ ਸਭੀ ਦੇ ਵਿੱਚ ਜਿਹੜਾ ਦੋਸਤੋ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਪਰਹੇਜ ਆ, ਪੂਰੀ ਸੋਹਣੀ ਰਾਜੀ ਝੋਟੀ ਆ।
ਪੂਛ ਉੱਪਰ ਤੱਕ ਬਿਲਕੁਲ ਵਾਈਟ ਤੇ ਮਾਰਕਿੰਗ ਜਿੰਨੇ ਵੀ ਹੈ ਬਿਲਕੁਲ ਜਾਇਜ਼ ਮਾਰਕਿੰਗ ਮਾਰਕਿੰਗ ਦੇ ਵਿੱਚ ਆ, ਠੀਕ ਆ। ਤੇ ਆਹ ਵੇਖੋ, ਹਜੇ ਹਫਤਾ ਲੈ ਜੂਗੀ, ਠੀਕ ਆ, ਹਫਤਾ ਸਮਾਂ ਲੈ ਜੂ ਹਜੇ।
ਲੈ ਜੂ ਵੀਰ ਜੀ, ਲੈ ਜੂ। ਇਹਦੀ ਵੀਰ ਜੀ ਪਿੱਛੇ ਦੀ ਆਪਣੀ ਗਰੰਟੀ
ਹੂੰ ਬਾਕੀ ਗੱਭਣ ਪਸ਼ੂ ਜਿਹੜਾ ਦੋਸਤੋ ਉਹਦੀ ਮੋਸਟਲੀ ਕੀ ਦੇਖਦੇ ਆ ਵੀ ਭਾਰ ਪਿੱਛੇ ਦੀ ਕੋਈ ਥਣਾਂ ਦੀ ਬਹੁਤੇ ਵੀਰਾਂ ਨੂੰ ਡਾਊਟ ਆ, ਤੇ ਭਾਰ ਪਿੱਛੇ ਦੀ ਪੂਰੀ ਤਸੱਲੀ ਗਰੰਟਡ ਚੀਜ਼ ਹੈ, ਠੀਕ ਹੈ ਜੀ।
ਇੱਕ ਨੰਬਰ
ਕਿਸੇ ਤਰ੍ਹਾਂ ਦਾ ਕੋਈ ਭਾਰ ਪਿੱਛਾ ਪਸ਼ੂ ਨਹੀਂ ਪਾਉਂਦਾ ਹੈਗਾ। ਨਾਲੇ ਇਹੋ ਜਿਹੀ ਗਰਮੀ ਦੇ ਵਿੱਚ ਨਾਰਮਲੀ ਕਈ ਪਸ਼ੂਆਂ ਨੂੰ ਜਿਹੜੀ ਆ ਉਹ ਪਰੇਸ਼ਾਨੀ ਆ ਜਾਂਦੀ ਆ, ਪਰ ਇਸ ਝੋਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਹ ਜਿਹੜਾ ਐਬ ਦਿੱਕਤ ਆ ਉਹ ਨਹੀਂ ਤੁਹਾਨੂੰ ਵੇਖਣ 'ਚ ਮਿਲੂਗੀ। ਸੋ ਕਾਫੀ ਸੋਹਣਾ ਕੱਦ ਕਾਠ, ਥਣ ਦੇਵਾ ਪੂਰਾ ਸਾਫ਼, ਵਿੱਥੀ ਪੁੱਥੀ ਕਾਫੀ ਸੋਹਣੀ ਆ, ਥਣ ਸ਼ੇਪ ਦੇ ਆਕਾਰ ਦੇ ਵਿੱਚ ਵੇਖੀਏ ਸਾਈਜ਼ ਵਿੱਚ ਤੇ ਬਿਲਕੁਲ ਮੁੱਠੀ ਥਣ। ਲਓ ਠੀਕ ਹੈ।
ਇਹ ਬੜੀ ਠੰਡੀ ਤੇਰੀ ਪੂਛ ਚੁੱਕਦੀ ਵੇਖ ਲਓ।
ਤੇ ਸੀਲ ਸਾਊ ਜਿਹੜੀ ਆ ਦੋਸਤੋ ਤੁਸੀਂ ਵੇਖੋ, ਠੀਕ ਆ, ਠੰਡੀ ਧੀਰੀ ਪੂਰੀ ਆ ਤੇ ਕਾਫੀ ਚੰਗੀ ਆ ਪਸ਼ੂ। ਹਰ ਇੱਕ ਨਾਗ ਜਿਹੜਾ ਦੋਸਤੋ ਬੜਾ ਆਪੋ ਆਪਣੇ ਥਾਂ ਤੇ ਕੁਆਲੀਫਾਈਡ ਆ। ਤੇ ਜਗਰੂਪ ਕੀ ਮੁੱਲ ਇਹਦਾ ਨੀਲੀ ਦਾ ਕੀ ਰਹੂਗਾ?
ਮੁੱਲ ਤੇ ਜੀ ਵੀਰ ਜੀ ਜੀ ਕਰਦਾ ਅੱਸੀ ਹਜ਼ਾਰ ਵੱਟ ਲਈਏ, ਪਰ ਥੋੜੇ ਜਿਹੇ ਦਿਨ ਦਾ ਖੜਦੀ ਆ।
ਹੂੰ ਹੂੰ ਦੀ ਦੀ ਝੋਟੀ ਦਾ ਜੀ।
ਵੀਰ ਜੀ ਮੁੱਲ ਦਾ ਅੱਸੀ ਹਜ਼ਾਰ, ਛੇ ਹਜ਼ਾਰ ਵਿੱਚੋਂ ਛੱਡ ਦਾਂਗੇ।
ਹਾਂਜੀ, ਛੇ ਹਜ਼ਾਰ
ਹਾਂਜੀ, ਚੁਹੱਤਰ ਹਜ਼ਾਰ ਦੀ ਮੀਰ ਮਾਈ ਦੇ ਦਾਂਗੇ।
ਚੁਹੱਤਰ ਹਜ਼ਾਰ ਦੀ ਕੋਈ ਥੋੜ੍ਹੀ ਜਿਹੀ ਉਹਦੇ 'ਚ ਗੁੰਜਾਇਸ਼ ਕੋਈ ਮੌਕਾ ਤੇ ਹੋ ਜੂ ਮਾਨਤਾਨ, ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਹੋਈ।
ਹਾਂਜੀ, ਹੋਰ ਥੋੜਾ ਬਹੁਤਾ ਕਰ ਦਾਂਗੇ ਵੀਰ ਮਾਨਤਾਨ, ਜ਼ਰੂਰ ਕਰਾਂਗੇ ਜੀ। ਕੋਈ ਮੇਰਾ ਵੀਰ ਫੋਨ ਲਾਵੇ, ਮਾਨਤਾਨ ਸਾਰੀਆਂ ਚ ਕਰਾਂਗੇ ਥੋੜਾ ਬਹੁਤਾ।
ਠੀਕ ਹੈ ਜੀ, ਠੀਕ ਆ। ਬਿਲਕੁਲ ਜਿਹੜਾ ਦੋਸਤੋ ਵਾਜਬ ਮੈਨੂੰ ਤਾਂ ਜਾਇਜ਼ ਜਿਹਾ ਲੱਗਦਾ ਫਿਲਹਾਲ। ਚਲੋ ਪੈਸਾ ਜਿਸ ਵੀਰ ਨੇ ਲਾਉਣਾ ਤੇ ਪੈਸਾ ਚੀਜ਼ ਵੇਖ ਕੇ ਲਗਾਇਆ ਜਾਂਦਾ, ਪਰ ਇੱਥੇ ਤੁਸੀਂ ਪਰਫੈਕਟ ਚੀਜ਼ ਲੈ ਕੇ ਜਾਓਗੇ, ਕੋਈ ਇਹ ਨਹੀਂ ਹੋਊਗੀ ਵੀ ਚੀਜ਼ ਦੇ ਵਿੱਚ ਕੋਈ ਕਾਣ ਆ ਜਾਂ ਕੋਈ ਹੈ ਨਾ। ਹਵਾਨੇ ਤੋਂ ਲੈ ਕੇ ਸਿੰਗਾਂ ਦੀ ਬਣਤਰ, ਪੂਛ ਵੀ ਹਰ ਇੱਕ ਚੀਜ਼ ਤੁਸੀਂ ਵੇਖੋਗੇ ਕੁਆਲਿਟੀ ਵਾਲੀ ਆ।
ਫੁੱਲ ਵੱਡੇ ਕੱਦ ਕਾਠ ਦੀ ਵੀਰੇ,
ਨੀਲੀ ਦੀ ਝੋਟੀ ਆ, ਹੋ ਸਕਦਾ ਵੀ ਬੱਚਾ ਵੀ ਅੱਗੇ ਸੋਹਣਾ ਪਾਵੇ, ਠੀਕ ਆ ਜੀ, ਜੇ ਕਿਸੇ ਚੰਗੇ ਸੀਮਨ ਤੋਂ ਅੱਗੇ ਗੱਭਣ ਹੋਈ ਨੀਲੀ ਤੋਂ।
ਨੀਲੀ ਦਾ ਸੀਮਨ ਲੱਗਾ ਵੀਰ ਜੀ। ਹਾਂਜੀ, ਇਹਨਾਂ ਨਹੀਂ ਪਤਾ ਆਪਾਂ ਨੂੰ ਕਿਹੜਾ ਲੱਗਾ, ਲੱਗਾ niliravi ਦਾ ਹੀ ਅੱਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਝੋਟੀ ਓਵਰਆਲ ਕਾਫੀ ਸੋਹਣੀ ਆ, ਵਜਨ ਵਾਲੀ ਆ। ਜਿਹੜਾ ਵੀਰ ਅੱਗੇ ਚੰਗੀ ਸੇਵਾ ਖਾਸੀ ਕਰ ਲੂਗਾ ਤੇ ਦੁੱਧ ਜਿਹੜਾ ਵਧੀਆ ਪਾਉਣ ਦੀ ਸੰਭਾਵਨਾ ਆਪਾਂ ਇਸ ਝੋਟੀ ਤੋਂ ਹੈਗੀ ਆ, ਤੇ ਕਿਉਂਕਿ ਨੀਲੀ ਦੀ ਆ, ਕਿਸੇ ਬਰੀਡ ਦੇ ਵਿੱਚ ਆ, ਨਸਲ ਵਸਲ ਵਾਲੀ ਆ। ਤੇ ਜਗਰੂਪ ਇਸ ਤੋਂ ਇਲਾਵਾ
ਇਸ ਤੋਂ ਇੱਕ ਆਹ ਵੀਰ ਜੀ ਮੱਝ ਵਿਖਾਇਓ ਲੇਵਾ, ਇਹ ਮੱਝ ਵੇਗੀ ਆ।
ਲਓ ਜੀ, ਹੂੰ ਲਓ ਜੀ,
ਇਹ ਵੀ ਮੱਝ ਬੜੀ ਚੰਗੀ, ਬਾਰਾਂ ਤੇਰਾਂ ਕਿਲੋ ਦੀ ਗਰੰਟੀ ਦੇ ਆਈ ਸੀ।
ਲਓ ਜੀ। ਸੋ ਚੰਗੇ ਮਿਲਕ ਦੀ ਦੋਸਤੋ ਇਸ ਤੋਂ ਆਸ ਕੀਤੀ ਜਾਂਦੀ ਹੈ। ਗੱਭਣ ਜੇ ਇਹ ਗੱਭਣ ਆ, ਠੀਕ ਆ, ਠੀਕ ਆ, ਗੱਭਣ ਆ।
ਹਾਂਜੀ, ਗੱਬਣ ਇਹ ਵੇਗੀ ਵੀਰ ਜੀ।
ਤੇ ਝੋਟੀ ਦੀ ਸ਼ਾਹੀ ਸ਼ੂਈ ਵੇਖੋ ਬਹੁਤ ਸੋਹਣੀ, ਠੀਕ ਹੈ ਜੀ।
ਹਾਂਜੀ
ਤੇ ਇਹ ਝੋਟੀ ਸੇਲ ਹੋ ਚੁੱਕੀ ਹੈ, ਠੀਕ ਆ। ਫਿਲਹਾਲ ਆਪਾਂ ਇੱਕ ਵਿਖਾਉਣਾ ਸੀਗਾ ਨਗ ਵੀ ਇਹੋ ਜਿਹੀ ਕੁਆਲਿਟੀ ਵਾਲੇ ਪਸ਼ੂ ਆ ਜਿਹੜੇ ਦੋਸਤੋ ਇਸ ਘਰੇ ਆਉਂਦੇ ਆ।
ਵੀਰ ਜੀ, ਆਪਾਂ ਬਿਲਕੁਲ ਨਾ ਜਾਇਜ਼ ਰੇਟ ਤੇ ਡੰਗਰ ਲਈਦੇ, ਭਾਵੇਂ ਵੀਡੀਓ ਪਾਈਏ ਦਸ ਦਿਨੀ ਪੰਦਰਾਂ ਦਿਨੀ, ਤੇ ਡੰਗਰ ਨਵਾਂ ਲਈਦਾ ਤੇ ਲਈਦਾ ਵੀ ਛਾਣ ਕੇ ਆ।
ਬਿਲਕੁਲ, ਹਾਂ, ਬਿਲਕੁਲ
ਹਰ ਇੱਕ ਅੱਡੇ ਨੂੰ ਪੰਜ ਚਾਰ ਹਜ਼ਾਰ ਸਸਤਾ ਡੰਗਰ ਦਈਦਾ, ਤਾਂਹੀਓ ਡੰਗਰ ਰੋਜ਼ ਵੇਚਦੇ ਰਹਿੰਦੇ ਇੱਕ ਦੋ ਵੀਡੀਓ ਪਾਉਣ ਦਾ ਕਈ ਰਾਂ ਜਿਹਨੂੰ ਪਾਉ ਤੁਹਾਨੂੰ ਵੀ ਇੱਕ ਦੋ ਵਾਰੀਆਂ ਆਖਿਆ ਮਾਲ ਵਿਕ ਜਾਂਦਾ ਫਿਰ।
ਬਿਲਕੁਲ, ਹਾਂ, ਟਾਈਮ ਬਿਲਕੁਲ ਬਿਲਕੁਲ ਵਿਕ ਜਾਂਦਾ, ਵਿਕ ਜਾਂਦਾ ਬਿਲਕੁਲ ਜੀ।
ਹਾਂ
ਤੇ ਅੱਜ ਬਾਈ ਜਗਰੂਪ ਇਹੋ ਪਸ਼ੂ ਸੀਗੇ, ਤੇ ਨੰਬਰ ਆਪਣੇ ਜ਼ਰੂਰ ਸੰਪਰਕ ਸਾਂਝੇ ਕਰ ਦਈਏ।
ਇਹ ਉਹ ਪਸ਼ੂ। ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ।
ਹਾਂ, ਠੀਕ ਹੈ ਠੀਕ ਹੈ ਵੀਰ,
ਇੱਕ ਹੋਰ ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਹਾਂਜੀ ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰੂਪ, ਪਿੰਡ ਅਲਗੋਂ ਕੋਠੀ। ਤੁਸੀਂ ਖਾਸ ਵਿਜ਼ਿਟ ਕਰ ਲੈਣੀ ਆ। ਤੇ ਤਿੰਨ ਨਗ ਜਿਹੜੇ ਅੱਜ ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਨੇ, ਤੁਸੀਂ ਇਹਨਾਂ ਬਾਰੇ ਗੱਲਬਾਤ ਕਰ ਸਕਦੇ ਹੋ। ਜਿੰਨੇ ਪਸ਼ੂ ਦਿਖਾਏ ਆ ਪਸੰਦ ਆਉਣਗੇ, ਰੇਟ ਪੜਤਾ ਬਹੁਤ ਜਾਇਜ਼ ਆ।
ਇਹ ਵੀਰ ਜੀ ਜਿੰਨੇ ਮੁੱਲ ਕੀਤੇ ਆ ਨਾ, ਇਹ ਤਿੰਨੇ ਮੱਝਾਂ ਕੋਈ ਵਪਾਰੀ ਖੜ ਕੇ ਫੇਰ ਵੀਡੀਓ ਪਾ ਲੇ, ਫੇਰ ਵੇਖ ਸਕਦੀਆਂ ਜਿੰਨੇ ਜਿੰਨੇ ਮੁੱਲ ਇਹਨਾਂ ਦੇ ਕੀਤੇ ਆਪਾਂ, ਫੇਰ ਦੇ ਸਕਦੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਰੋਟੀ ਪਾਣੀ ਉਹਨੂੰ ਵੀ ਜਿਹੜਾ ਜਲ ਪਾਣੀ ਵਿੱਚੋਂ ਛੱਡ ਕੇ ਜਾਣਗੇ, ਪਸ਼ੂ ਨਫਾ ਕੇ ਦੇ ਕੇ ਜਾਊਗਾ।
ਹਾਂਜੀ
ਠੀਕ ਆ, ਇਹੋ ਜਿਹੇ ਪਸ਼ੂ ਜਿਹੜੇ ਆ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ। ਠੀਕ ਹੈ। ਅੱਛਾ ਭਾਈ ਜਗਰੂਪ, ਇੱਕ ਹੋਰ ਆਪਣੇ ਕੋਲ ਆ ਝੋਟੀ ਵਿਕਾਊ ਆ।
ਹਾਂਜੀ ਹਾਂਜੀ ਇਹ ਵੀਰ ਜੀ ਹੁਣੇ ਆਈ ਆ, ਵੀਡੀਓ ਬਣਾਉਂਦੇ ਬਣਾਉਂਦੇ ਆ।
ਬਿਲਕੁਲ ਬਿਲਕੁਲ। ਝੋਟੀ ਜਿਹੜੀ ਆ ਦੋਸਤੋ, ਇਹਦੇ ਜ਼ਿਕਰ ਨਹੀਂ ਸੀ ਕੀਤਾ, ਫਿਲਹਾਲ ਹੁਣੇ ਵੀਰ ਹੁਣਾਂ ਦੇ ਬਿਲਕੁਲ ਫਾਰਮ ਤੇ ਘਰੇ ਅੱਡੇ ਤੇ ਆਈ ਆ। ਇਹ ਝੋਟੀ ਵਿਕਾਊ ਆ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਆ।
ਦੂਜੇ ਸੂਬੇ ਆ। ਦਿਨ ਕਿੰਨੇ ਕੁ ਲੈ ਜੂ ਜੀ?
ਹਾਂਜੀ, ਦਿਨ ਲੈ ਜੂਗੀ ਵੀਰ ਜੀ ਪੰਜ ਛੇ ਲੈ ਜੂਗੀ।
ਪੰਜ ਛੇ ਦਿਨ।
ਹਾਂਜੀ
ਤੇ ਬਣੀ ਥਣੀ ਹੁਣ ਵੀ ਕਾਫੀ ਚੰਗੀ ਸੋਹਣੀ ਪਈ ਆ, ਤੇ ਲੇਵਲ ਉਹ ਹੋਰ ਚੰਗਾ ਸੋਹਣਾ ਬਣਾਊਗੀ।
ਹਾਂਜੀ ਹੋਰ ਖੋਲ ਜੂਗੀ ਵੀਰ ਜੀ।
ਬਾਕੀ ਆਪਾਂ ਦਿਖਾਉਣੇ ਆ, ਫੇਸ ਮਾੜਾ ਵਿਖਾਇਓ ਜਗਰੂਪ, ਐਨ ਮੂੰਹ ਮੱਥਾ ਕਰਿਓ। ਆਹ ਦੇਖੋ ਜੀ, ਸੂਆ ਦੂਜਾ ਹੀ ਨਾ ਜੀ, ਦੂਜੇ ਝੋਟੀ, ਦੂਜਾ ਸੂਆ, ਤੇ ਬਿਲਕੁਲ ਪਤਲੇ ਪਿੰਡੇ ਦੀ ਆ ਭਰਾਵੋ।
ਹਾਂਜੀ ਦੂਜਾ
ਤੇ ਥਣ ਚੱਡਾ ਤੁਹਾਨੂੰ ਵਿਖਾਉਣੇ ਆ। ਸੋ ਕਾਫੀ ਸੋਹਣੀ ਨਿੱਗਰ ਲੇਵਾ ਹੈਗਾ। ਆਹ ਦੇਖੋ ਪਸ਼ੂ ਅੱਜ ਦੋਸਤੋ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਝੋਟੀਆਂ ਤਕਰੀਬਨ ਅੱਜ ਚਾਰ ਘੱਟੋ ਘੱਟ ਝੋਟੀਆਂ, ਜਿਹੜੀ ਵੀ ਚੰਗੀ ਲੱਗੂਗੀ ਉਹ ਤੁਸੀਂ ਖਰੀਦ ਸਕਦੇ ਹੋ। ਤੇ ਗੱਭਣ ਪਸ਼ੂ ਅੱਜ ਨਗ ਜਿੰਨੇ ਆ ਆਲ ਓਵਰ ਜਿੰਨੇ ਵੀ ਨਗ ਤੁਹਾਨੂੰ ਦਿਖਾਏ ਆ, ਬਿਲਕੁਲ ਗੱਭਣ ਆ, ਬਿਲਕੁਲ ਤਿਆਰੀ ਦੇ ਉੱਤੇ ਆ। ਜਗਰੂਪ ਤੋਰੋ ਇਹਨੂੰ। ਆਹ ਦੇਖੋ ਜੀ, ਠੀਕ ਆ। ਸੋ ਸਰੀਰਕ ਢਾਂਚਾ ਝੋਟੀ ਦਾ ਚੰਗਾ, ਬਿਲਕੁਲ ਪਿੰਡਾ ਜਿਹੜਾ ਦੋਸਤੋ ਪਤਲਾ ਹੈ, ਠੀਕ ਆ, ਪਤਲੇ ਪਿੰਡੇ ਦੀ ਆ। ਤੇ ਥਣ ਚੱਡਾ ਜਿਹੜਾ ਤੁਸੀਂ ਵੇਖੋਗੇ ਤੇ ਹਜੇ ਵੀਰ ਕਹਿੰਦਾ ਵੀ ਘੱਟੋ ਘੱਟ ਵੀ ਇੱਕ ਹਫ਼ਤਾ ਲੈਂਦੀ ਆ। ਤੇ ਲੇਵਟੀ ਸੋਹਣੀ ਆ ਜਿਹੜੀ ਦੋਸਤੋ, ਠੀਕ ਆ। ਆਰਡਰ ਕੁਆਲਿਟੀ ਕਾਫੀ ਸੋਹਣੀ, ਥਣ ਪੂਰਾ ਮੁੱਠੀ। ਆਹ ਦੇਖੋ, ਆਹ ਦੇਖੋ। ਤੇ ਰੇਟ ਭਾਅ ਪੜਤਾ ਜਿਹੜਾ ਦੋਸਤੋ ਬਹੁਤ ਜਾਇਜ਼ ਆ, ਠੀਕ ਆ ਜੀ। ਤੇ ਸੋ ਜਾਇਜ਼ ਰੇਟ ਭਾਅ ਪੜਤਾ, ਬਾਜ਼ਾਰ ਚਾਰ ਥਾਵਾਂ ਚੈੱਕ ਕਰਕੇ ਦੋਸਤੋ ਫਿਰ ਤੁਸੀਂ ਟਰਾਈ ਮਾਰਿਓ। ਰੇਟ ਪੜਤਾ ਬਹੁਤ ਜਾਇਜ਼। ਜਗਰੂਪ ਕੀ ਲੈਣ ਦੇਣ ਦਾ ਕੀ ਕੀਤਾ?
ਵੀਰ ਜੀ ਮੁੱਲ ਇਹਦਾ ਪਝੱਤਰ ਹਜ਼ਾਰ, ਹਾਂ ਨਾ ਤਿਹੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ, ਤਿਹੱਤਰ ਹਜ਼ਾਰ ਦੀ।
ਹਾਂਜੀ, ਛੋੜ ਆਪਦੀ ਮਰਜ਼ੀ ਨਾਲ ਕਰਾਂਗੇ ਵੀਰ ਜੀ ਚੋਂ।
ਠੀਕ ਹੈ ਜੀ, ਬਾਕੀ ਠੀਕ ਹੈ, ਹੋ ਜੂਗੀ ਹੈ ਨਾ ਫਿਰ ਫਿਰ ਵੀ ਖੁੱਲੀ
ਹਾਂਜੀ, ਚੱਲ ਥੋੜ੍ਹਾ ਬਹੁਤਾ ਕਰਾਂਗੇ, ਜ਼ਿਆਦਾ ਵੀ ਜੇ ਕੋਈ ਖੁੱਲੀ ਆਖੇ।
ਖੁੱਲੀ ਤੋਂ ਭਾਵੇਂ ਆ ਵੀ ਕੋਈ ਦੋ ਚਾਰ ਸੌ ਨਹੀਂ, ਕੋਈ ਹਜ਼ਾਰ ਪੰਜ ਸੌ ਦੀ ਵੀ ਹੋ ਜੂਗੀ।
ਹਾਂਜੀ।
ਠੀਕ ਆ ਭਰਾ। ਤੇ ਤਿਹੱਤਰ ਹਜ਼ਾਰ ਜਿਹੜਾ ਦੋਸਤੋ ਲੈਣ ਦੇਣ ਕੀਤਾ ਭਰਾ ਨੇ, ਠੀਕ ਆ। ਤੇ ਹਾਈਟ ਸੋਹਣੀ ਆ, ਬਾਹਲੀ ਉੱਚੀ ਵੀ ਨਹੀਂ ਤੇ ਬਾਹਲੀ ਵਿੱਚ ਵਿਚਾਲਾ ਜਿਹੜਾ ਸਾਈਜ਼ ਆ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ। ਬਾਕੀ ਬੇਨ ਬੂਨ ਤੁਹਾਨੂੰ ਵਿਖਾਉਣੇ ਆ, ਕਾਫੀ ਸੋਹਣੀਆਂ ਜਿਹੜੀਆਂ ਬਿਲਕੁਲ ਸਕਿਨ ਦੇ ਉੱਪਰ ਬੇਨ ਆ, ਇਹ ਦਿਖਾਈ ਦੇਣਗੀਆਂ ਤੁਹਾਨੂੰ। ਆਹ ਵੇਖੋ, ਠੀਕ ਆ। ਸੋ ਥਣ ਥੁਣ ਆ ਇੱਕ ਵਾਰੀ ਫੇਰ ਕਰੋ ਚੈੱਕ।